ਬੰਦੀ ਸਿੰਘਾਂ ਦਾ ਮੁੱਦਾ ਉੱਠਿਆ ਹੈ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਇਹ ਰਿਹਾਈ ਮੰਗੀ ਹੈ ਬੰਦੀ ਸਿੰਘਾਂ ਦੀ, ਜਿਨ੍ਹਾਂ ਨੇ ਵੀ ਉਹਨਾਂ ਕਿਹਾ ਹੈ ਕਿ ਆਪਣੀ ਸਜ਼ਾ ਪੂਰੀ ਕੀਤੀ ਹੈ ਉਹ ਰਿਹਾ ਹੋਣੇ ਚਾਹੀਦੇ ਨੇ, ਉਹ ਰਿਹਾ ਹੋਣ। ਤਾਂ ਬੰਦੀ ਸਿੰਘਾਂ ਦੇ ਸਮੇਤ ਜਿਸ ਨੇ ਵੀ ਸਜ਼ਾ ਪੂਰੀ ਕੀਤੀ ਹੋਵੇ ਤਾਂ ਉਸ ਦੀ ਰਿਹਾਈ ਹੋਵੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਰਿਹਾਈ ਦੇ ਲਈ ਲਗਾਤਾਰ ਮੰਗ ਉੱਠ ਰਹੀ ਹੈ। ਬੀਜੇਪੀ ਲੀਡਰ ਆਰਪੀ ਸਿੰਘ ਨੇ ਵੀ ਦੱਸ ਦਿੱਤੀ ਕਿ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਹੈ ਔਰ ਹੁਣ ਕੁਲਦੀਪ ਧਾਲੀਵਾਲ ਜੋ ਕਿ ਮੰਤਰੀ ਵੀ ਰਹੇ ਔਰ ਵਿਧਾਇਕ ਵੀ ਨੇ ਪੰਜਾਬ ਦੇ, ਔਰ ਉਹਨਾਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੈ ਉਹ ਹੋਣੀ ਚਾਹੀਦੀ ਹੈ। ਤਾਂ ਲਗਾਤਾਰ ਐਸਜੀਪੀਸੀ ਹੋਣ ਜਾਂ ਫਿਰ ਹਰ ਕੋਈ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਪੁਰਜ਼ੋਰ ਮੰਗ ਜਿਹੜੀ ਹੈ ਲਗਾਤਾਰ ਉੱਠ ਰਹੀ ਹੈ ਔਰ ਬਹੁਤ ਵਾਰ ਸੰਸਦ ਦੇ ਵਿੱਚ ਵੀ ਇਹ ਮੁੱਦਾ ਗੁੰਜਿਆ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਔਰ ਨਾਲ ਹੀ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਕਿ ਕੌਣ-ਕੌਣ ਹੈ ਬੰਦੀ ਸਿੰਘ। ਸਭ ਤੋਂ ਪਹਿਲਾਂ ਜ਼ਿਕਰ ਜਿਹੜਾ ਹੈ ਉਹ ਹੁੰਦਾ ਹੈ ਔਰ ਬਲਵੰਤ ਸਿੰਘ ਰਾਜੋਆਣਾ ਦਾ ਔਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ, ਹਾਲ ਹੀ ਦੇ ਵਿੱਚ ਆਰਪੀ ਸਿੰਘ ਨੇ ਮੰਗ ਕੀਤੀ, ਔਰ ਗੁਰਦੀਪ ਸਿੰਘ ਖਹਿਰਾ, ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨੇ ਜਿਨ੍ਹਾਂ ਦੇ ਵੱਲੋਂ ਆਪਣੀ ਸਜ਼ਾ ਜਿਹੜੀ ਹੈ ਉਹ ਪੂਰੀ ਕੀਤੀ ਗਈ ਔਰ ਵਾਰ-ਵਾਰ ਕਿਹਾ ਜਾਂਦਾ ਕਿ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਓਰਾ, ਲਖਵਿੰਦਰ ਸਿੰਘ ਲੱਖਾ, ਗੁਰਮੀਤ ਸਿੰਘ ਔਰ ਸ਼ਮਸ਼ੇਰ ਸਿੰਘ, ਤਾਂ ਇਹ ਸਾਰੇ ਬੰਦੀ ਸਿੰਘ ਨੇ।
ਬਿਲਕੁਲ, ਦੇਖੋ ਮੈਂ ਤੇ ਪਹਿਲੇ ਦਿਨ ਤੋਂ ਹੀ ਹਾਂ, ਮੈਂ ਤੇ ਇਹ ਤੋਂ ਵੀ ਅੱਗੇ ਜਾਂਦਾ, ਇਕੱਲੇ ਬੰਦੀ ਸਿੱਖ ਨਹੀਂ। ਮੈਂ ਤੇ ਇਹ ਗੱਲ ਮਤਲਬ ਕਹਿਣਾ ਹੁੰਦਾ ਕਿ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਸਜ਼ਾ ਭੁਗਤ ਲਈ, ਜਿਨ੍ਹਾਂ ਨੂੰ ਕੋਰਟ ਕਚਹਿਰੀਆਂ ਨੇ, ਹਾਈ ਕੋਰਟਾਂ ਨੇ, ਸੁਪਰੀਮ ਕੋਰਟਾਂ ਨੇ ਉਹਨਾਂ ਦੇ ਜੁਰਮ ਦੀ ਸਜ਼ਾ ਦਿੱਤੀ ਸੀਗੀ, ਜਿਨ੍ਹਾਂ ਜਿਨ੍ਹਾਂ ਨੇ ਵੀ ਸਜ਼ਾ ਮਤਲਬ ਭੁਗਤ ਲਈ ਹੈ ਬੰਦੀ ਸਿੰਘਾਂ ਦੇ ਸਮੇਤ, ਅੱਜ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਸਭ ਦੀ ਰਿਹਾਈ ਕਰੇ, ਕਿਉਂਕਿ ਉਹਨਾਂ ਨੇ ਕਾਨੂੰਨ ਅਨੁਸਾਰ ਆਪਣੀ ਸਜ਼ਾ ਭੁਗਤ ਲਈ ਹੈ। ਇਹ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਰੱਖਣਾ ਜਿਹੜਾ ਉਹ ਠੀਕ ਨਹੀਂਗਾ। ਦੀਵਾਲੀ ਦੇ ਮੌਕੇ ਤੇ ਇਹ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਉਹਨਾਂ ਸਭ ਬੰਦੀ ਜੇਲ੍ਹਾਂ ਦੇ ਵਿੱਚ ਜਿਹੜੇ ਬੈਠੇ ਆ ਸਭ ਨੂੰ ਰਿਹਾ ਕਰੇ।
ਤਾਂ ਇਹ ਮੰਗ ਕੀਤੀ ਹੈ ਕੁਲਦੀਪ ਸਿੰਘ ਧਾਲੀਵਾਲ ਨੇ। ਔਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਐਸਜੀਪੀਸੀ ਮੈਂਬਰ ਨੇ। ਗਰੇਵਾਲ ਸਾਹਿਬ, ਕੁਲਦੀਪ ਧਾਲੀਵਾਲ ਅੱਜ ਹਰਿਮੰਦਰ ਸਾਹਿਬ ਪਹੁੰਚੇ, ਮੱਥਾ ਟੇਕਿਆ ਉਹਨਾਂ ਨੇ ਔਰ ਬਤੌਰ ਅਸੀਂ ਵਿਧਾਇਕ ਕਹਿ ਲਈਏ, ਬਤੌਰ ਇੱਕ ਸਿੱਖ ਕਹਿ ਲਈਏ, ਉਹਨਾਂ ਨੇ ਵੀ ਕਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਦੇਖੋ, ਕੁਲਦੀਪ ਸਿੰਘ ਜੀ ਧਾਲੀਵਾਲ ਦਰਬਾਰ ਸਾਹਿਬ ਗਏ, ਬਤੌਰ ਇੱਕ ਸਿੱਖ ਦੇ ਨਾਤੇ ਤਾਂ ਜ਼ਰੂਰ ਉਹਨਾਂ ਨੇ ਕਿਹਾ ਹੋਣਾ, ਪਰ ਮੈਨੂੰ ਮਾਫੀ ਦੇਣਗੇ ਕੀ ਨਾ MLA ਸਾਹਿਬ, ਉਹ MLA ਦੇ ਤੌਰ ਤੇ ਨਹੀਂ ਕਹਿ ਸਕਦੇ ਕਿਉਂਕਿ ਉਹਨਾਂ ਨੂੰ ਪੁੱਛਣਾ ਪਏਗਾ ਕੇਜਰੀਵਾਲ ਤੋਂ। ਜਿਹੜੇ ਕੇਜਰੀਵਾਲ ਨੇ ਜਿਹੜੀ ਉਹਨਾਂ ਦੀ ਸੈਂਟੈਂਸ ਬੋਰਡ ਸੀ ਦਿੱਲੀ ਵਾਲਾ, ਛੇ ਵਾਰ ਛੇ ਵਾਰ ਰਿਜੈਕਟ ਕੀਤੀ।
ਹੂੰ
ਚੌਦਾਂ ਸਾਲ ਤੋਂ ਦਵਿੰਦਰਪਾਲ ਸਿੰਘ ਭੁੱਲਰ ਹਸਪੀਟਲ 'ਚ ਨੇ, ਤੇ ਉਹਨਾਂ ਦੀ ਛੇ ਵਾਰ ਰਿਜੈਕਟ ਕੀਤੀ ਤੇ ਉਹਨਾਂ ਦੀ ਹੀ ਸਾਡੇ ਮੰਨ ਲਓ ਸੰਘਰਸ਼ ਦੇ ਨਾਲ ਜੁੜਿਆ ਪਰਿਵਾਰ, ਬੀਬੀ ਬਰਜਿੰਦਰ ਕੌਰ ਜਿਹੜੀ ਆ ਐਮਐਲਏ ਜਿਹੜੀ ਆ ਇੱਧਰ ਤਲਵੰਡੀ ਸਾਬੋ ਵਾਲੀ ਸਾਈਡ ਤੋਂ ਆ, ਉਹਨਾਂ ਦਾ ਬਿਆਨ ਹੈ ਇਹ, ਉਹ ਕਹਿੰਦੇ ਵੀ ਜੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਤਾ ਤੇ ਸਾਨੂੰ ਹਿੰਦੁਸਤਾਨ 'ਚ ਵੋਟਾਂ ਨਹੀਂ ਪਾਉਣੀਆਂ। ਸੋ ਹੁਣ ਇਹ ਜਿਹੜੇ ਧਾਲੀਵਾਲ ਸਾਹਿਬ ਆ, ਇਹ ਇਹ ਇੱਕ ਸਿੱਖ ਹੋਣ ਦੇ ਨਾਤੇ ਤਾਂ ਕਹਿ ਸਕਦੇ ਆ, ਪਰ ਪਾਰਟੀ ਦੇ ਤੌਰ ਤੇ ਨਹੀਂ ਕਹਿ ਸਕਦੇ, ਕਿਉਂਕਿ ਇਹਨਾਂ ਨੇ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਾ ਕਰਨੀ, ਉਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਤਾਂ ਰਹੇ ਨੇ ਕੇਜਰੀਵਾਲ ਸਾਹਿਬ।
ਹੂੰ
ਹੁਣ ਕੀ ਕੇਜਰੀਵਾਲ ਸਾਹਿਬ ਨੂੰ ਪੁੱਛ ਕੇ ਇਹ ਗੱਲ ਬਿਆਨ ਦੇ ਰਹੇ ਨੇ ਜਾਂ ਆਪਣੇ ਤੌਰ ਤੇ ਦੇ ਰਹੇ ਨੇ? ਅੱਗੇ ਵਿਚਾਰੇ ਉਹ ਤਾਂ ਬੜੀ ਮਾਰ ਦੇ ਹੇਠ ਨੇ, ਉਹਨਾਂ ਤੋਂ ਮੰਤਰਾਲਾ ਖੋਹ ਲਿਆ, ਮਾੜੀ ਗੱਲ ਕੀਤੀ, ਤੇ ਅੱਜ ਉਹ ਇਹ ਬਿਆਨ ਦੇ ਦੇ ਰਹੇ ਨੇ, ਕਿਤੇ ਹੋਰ ਨਹੀਂ ਵੱਡਾ ਉਹਨਾਂ ਤੇ ਕੋਈ ਐਕਸ਼ਨ ਪਾਰਟੀ ਕਰਨ ਦੀ, ਪਾਰਟੀ ਤੋਂ ਜ਼ਰੂਰ ਪੁੱਛ ਲੈਣ ਤੇ ਬੀਬੀ ਬਰਜਿੰਦਰ ਕੌਰ ਨੂੰ ਵੀ ਪੁੱਛਣ ਕਿ ਫੇਰ ਕੱਲ ਨੂੰ ਕੋਈ ਗੱਲ ਆ ਗਈ ਕਿ ਬਾਹਰਲੇ ਸਿੱਖ ਜਿਹੜੇ ਦੇਸ਼ ਦੇ ਵਾਸੀ ਆ ਉਹਨਾਂ ਨੇ ਜੇ ਵੋਟ ਨਾ ਪਾਈ ਤੇ ਫਿਰ ਇਹਨਾਂ ਦੇ ਸਿਰ ਨਾਲ ਕੋਈ ਕੱਲ ਨੂੰ ਜੁਰਮ ਆ ਜਾਵੇ।
ਹੂੰ ਹੂੰ ਹੂੰ
ਸੋ ਜੇ ਇੱਕ ਸਿੱਖ ਹੋਣ ਦੇ ਨਾਤੇ ਜਿਹੜੀ ਗੱਲ ਕੀਤੀ ਉਹਦਾ ਮੈਂ ਸਤਿਕਾਰ ਕਰਦਾ ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ। ਹਾਲਾਂਕਿ ਇਸ ਨੂੰ ਲੈ ਕੇ ਰਿਐਕਸ਼ਨ ਜਿਹੜਾ ਹੈ ਅਸੀਂ ਜ਼ਰੂਰ ਲਵਾਂਗੇ, ਆਮ ਆਦਮੀ ਪਾਰਟੀ ਦਾ ਇਸ ਤੇ ਕੀ ਕੁਝ ਕਹਿਣਾ ਹੈ, ਕਿਉਂਕਿ ਐਸਜੀਪੀਸੀ ਮੈਂਬਰ ਇਹ ਕਹਿ ਰਹੇ ਸਨ ਕਿ ਬਤੌਰ ਇੱਕ ਸਿੱਖ ਦੇ ਨਾਤੇ ਤਾਂ ਉਹ ਜ਼ਰੂਰ ਮੰਗ ਕਰ ਰਹੇ ਹੋਣਗੇ ਕਿ ਬੰਦੀ ਸਿੰਘ ਰਿਹਾ ਹੋ ਜਾਣ, ਪਰ ਉਹਨਾਂ ਦੀ ਪਾਰਟੀ ਦਾ ਇਹ ਸਟੈਂਡ ਨਹੀਂ ਹੈ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦਾ ਮੁੱਦਾ ਉੱਠਿਆ ਹੈ ਤਾਂ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਐਸਜੀਪੀਸੀ ਮੈਂਬਰ, ਉਹ ਇਹ ਕਹਿ ਰਹੇ ਨੇ ਕਿ ਪਾਰਟੀ ਦਾ ਸਟੈਂਡ ਨਹੀਂ ਹੈ, ਕਿਉਂਕਿ ਛੇ ਵਾਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਜੋ ਮੰਗ ਉੱਠੀ ਹੈ, ਕਹਿ ਲਈਏ ਕਿ ਲਿਖਤੀ ਤੌਰ ਤੇ ਜੋ ਭੇਜੀ ਗਈ ਅਪੀਲ ਉਸ ਨੂੰ ਉਹਨਾਂ ਨੇ ਖਾਰਜ ਕੀਤਾ ਹੈ, ਕਿਉਂਕਿ ਦਿੱਲੀ ਸਰਕਾਰ ਦੇ ਕੋਲ ਹੀ ਇਸ ਦਾ ਅਧਿਕਾਰ ਹੈ, ਜੋ ਹੁਣ ਤੱਕ ਕਿਉਂਕਿ ਲਗਾਤਾਰ ਜ਼ਿਕਰ ਹੁੰਦਾ ਆਇਆ ਹੈ ਕਿ ਆਖਿਰਕਾਰ ਕਿਹੜੇ-ਕਿਹੜੇ ਪੱਧਰ ਤੇ ਸਮੱਸਿਆ ਅੜੀ ਹੋਈ ਹੈ, ਬਣੀ ਹੋਈ ਹੈ। ਜੇਕਰ ਬੰਦੀ ਸਿੰਘਾਂ ਦੀ ਇਹਨਾਂ ਦੀ ਰਿਹਾਈ ਹੋਣੀ ਹੈ, ਜਿਨ੍ਹਾਂ ਦਾ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਇਹ ਨੌ ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਨੂੰ ਲੈ ਕੇ ਦੱਸਦੇ ਕਿ ਪਿਛਲੇ ਸਮਿਆਂ ਦੇ ਵਿੱਚ ਮੋਹਾਲੀ ਦੇ ਵਿੱਚ ਵੀ ਪੱਕਾ ਮੋਰਚਾ ਜਿਹੜਾ ਹੈ ਉਹ ਲੱਗਿਆ ਔਰ ਵੱਡੇ ਪੱਧਰ ਤੇ ਮੰਗ ਜਿਹੜੀ ਹੈ ਉੱਠਦੀ ਰਹੀ ਹੈ। ਔਰ ਸਮੇਂ-ਸਮੇਂ ਤੇ ਦੱਸਦੀਏ ਕਿ ਇਸ ਨੂੰ ਲੈ ਕੇ ਜਿੱਥੇ ਚਰਚਾ ਹੁੰਦੀ ਹੈ ਤਾਂ ਉੱਥੇ ਹੀ ਕੁਝ ਐਲਾਨ ਵੀ ਹੋਏ। ਪਿਛਲੇ ਸਮਿਆਂ ਦੇ ਵਿੱਚ ਐਲਾਨ ਜਿਹੜਾ ਹੈ ਕੀਤਾ ਪੀਐਮ ਨਰਿੰਦਰ ਮੋਦੀ ਨੇ, ਦੋ ਹਜ਼ਾਰ ਉੱਨੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਗੁਰੂ ਨਾਨਕ ਬਰਥਡੇ ਦੇ ਮੌਕੇ ਤੇ, ਗੁਰਪੁਰਬ ਦੇ ਮੌਕੇ ਤੇ, ਉਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਵੀ ਜ਼ਿਕਰ ਸੀ ਔਰ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਲਗਾਤਾਰ ਜਿਹੜੀਆਂ ਅਸੀਂ ਕਹਿ ਸਕਦੇ ਕੋਸ਼ਿਸ਼ਾਂ ਐਸਜੀਪੀਸੀ ਦੇ ਵੱਲੋਂ ਵੀ ਕੀਤੀਆਂ ਗਈਆਂ ਔਰ ਇਹ ਵੀ ਮੰਗ ਉੱਠ ਰਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਐਲਾਨ ਕਰ ਦਿੱਤਾ ਜਾਵੇ ਫਾਂਸੀ ਨੂੰ ਲੈ ਕੇ ਜਾਂ ਇੱਕ ਪਾਸੇ ਕਰ ਦਿੱਤਾ ਜਾਵੇ, ਪਰ ਇਸ ਤਰ੍ਹਾਂ ਲਗਾਤਾਰ ਸਜ਼ਾ ਉਹ ਭੁਗਤ ਰਹੇ ਨੇ।